ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਸਰਕਾਰੀ ਹਸਪਤਾਲ ਦੀਆਂ। ਤੁਹਾਨੂੰ ਦੱਸ ਦਈਏ ਗੱਲੂ ਦੇ ਨੇੜੇ ਇੱਕ ਹਾਦਸਾ ਵਾਪਰਿਆ, ਦੋ ਬਾਈਕ ਭਿੜੇ ਨੇ। ਤੁਹਾਨੂੰ ਦੱਸ ਦਈਏ ਜਿਹੜਾ ਇੱਕ ਬਾਈਕ ਸਵਾਰ ਸੀਗੇ ਜਿਨ੍ਹਾਂ ਦੀ ਡਰਿੰਕ ਕੀਤੀ ਹੋਈ ਸੀ ਤੇ ਡਰਿੰਕ ਦੇ ਵਿੱਚ ਟੱਲੀ ਹੋਣ ਕਰਕੇ ਜਿਹੜਾ ਉਹਨਾਂ ਦਾ ਬਾਈਕ ਦੂਜੇ ਬਾਈਕ ਨਾਲ ਭਿੜਨ ਕਰ ਕਰਕੇ ਜਿਹੜਾ ਜਿਨ੍ਹਾਂ ਦਾ ਡਰਿੰਕ ਕੀਤੀ ਹੋਈ ਸੀ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਟੀਮ ਹੈ ਮੌਕੇ ਤੇ ਪਹੁੰਚ ਕੇ ਤੇ ਉਹਨਾਂ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਜਿਹੜੀ ਹੈਗੀ ਨਸ਼ਾ ਜਿਹੜਾ ਤਸਕਰਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰ ਰਹੀ ਹੈ, ਪਰ ਉਹਦੇ ਨਾਲ ਨਾਲ ਜਿਹੜਾ ਹੈਗਾ ਨਸ਼ਾ ਕਰਨ ਵਾਲਿਆਂ ਨੂੰ ਵੀ ਜਿਹੜਾ ਹੈਗਾ ਇੱਕ ਸੁਨੇਹਾ ਦੇ ਰਹੀ ਹੈ ਵੀ ਡਰਿੰਕ ਕਰਕੇ ਜਿਹੜਾ ਹੈਗਾ ਵਾਹਨ ਨਾ ਚਲਾਏ ਜਾਣ ਤਾਂ ਕਿ ਹਾਦਸੇ ਨਾ ਵਾਪਰਨ, ਕਿਸੇ ਦੀ ਜਾਨ ਨਾ ਜਾਵੇ। ਆਪਾਂ ਸਾਰੀ ਗੱਲਬਾਤ ਇੱਥੋਂ ਦੇ ਸੜਕ ਸੁਰੱਖਿਆ ਫੋਰਸ ਦੇ ਟੀਮ ਜਿਹੜੀ ਮੌਕੇ ਤੇ ਪਹੁੰਚੀ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਹਾਦਸਾ ਵਾਪਰਿਆ ਕਿੰਨ ਕਿਵੇਂ ਵਾਪਰਿਆ ਤੇ ਜਿਹੜਾ ਹੈਗਾ ਕਿੰਨੇ ਜਿਹੜੇ ਜ਼ਖਮੀ ਹੋਏ, ਕਿੰਨੀ ਗੰਭੀਰ ਸੱਟਾਂ ਲੱਗੀਆਂ ਨੇ।
ਕੀ ਨਾਮ ਹੈ?
ਕਾਲੂ ਰਾਮ ਜੀ, ਖਿੱਪਾਵਾੜੀ ਦੇ।
ਕਿੱਥੋਂ ਦੇ ਵਾਸੀ ਹੋ? ਹਾਦਸਾ ਕਿਵੇਂ ਵਾਪਰਿਆ, ਕੀ ਹਾਦਸਾ ਵਾਪਰਿਆ?
ਹਾਦਸਾ ਜੀ, ਖੂਹੀ ਖੇੜੇ ਗਏ ਸੀਗੇ, ਉੱਥੋਂ ਵਾਪਸ ਆ ਰਹੇ ਸੀਗੇ ਦੋਵੇਂ ਚਾਚਾ ਭਤੀਜਾ ਜੀ, ਤੇ ਖੂਹੀ ਖੇੜੇ ਇਹਨਾਂ ਨੇ ਕੋਈ ਡਰਿੰਕ ਡਰੂੰਕ ਕੀਤੀ ਹੈ ਮਾੜੀ ਮੋਟੀ ਜੀ। ਕੱਲੂ ਆ ਕੇ ਪੈਟਰੋਲ ਪੰਪ ਦੇ ਕੋਲ ਡਿੱਗ ਗਏ, ਵਿੱਚ ਇਹਨਾਂ ਦੇ ਮੋਟਰਸਾਈਕਲ ਵੱਜਿਆ ਜੀ ਪਿੱਛੋਂ। ਮੋਟਰਸਾਈਕਲ ਵਾਲੇ ਦੀ ਕੋਈ ਗਲਤੀ ਨਹੀਂ ਜੀ, ਗਲਤੀ ਇਹਨਾਂ ਦੀ ਹੈ, ਪਹਿਲਾਂ ਡਿੱਗ ਗਏ ਅੱਗੇ, ਪਿੱਛੋਂ ਮੋਟਰਸਾਈਕਲ ਵੱਜਿਆ ਜੀ।
ਸੜਕ ਤੇ ਕਿੰਨੀ ਕੁ ਸੱਟਾਂ ਵੱਜੀਆਂ ਨੇ?
ਸੱਟਾਂ ਜੀ ਨੋਰਮਲੀ ਹੈ, ਕੋਈ ਜ਼ਿਆਦਾ ਨਹੀਂ ਹੈਗੀਆਂ ਜੀ, ਪੈਰ ਦੇ ਕੋਈ ਸੱਟ ਵੱਜੀ ਹੈ ਮਾੜੀ ਮੋਟੀ।
ਬਾਈਕ
ਬਾਈਕ ਦੇ ਥੋੜਾ ਬਹੁਤ ਨੁਕਸਾਨ ਹੋਇਆ ਜੀ, ਇੰਨਾ ਜ਼ਿਆਦਾ ਨਹੀਂ ਹੈਗਾ, ਨੋਰਮਲੀ ਅਜੇ ਹੋ ਜਾਂਦਾ ਚਲੋ।
ਇਹਨਾਂ ਨੂੰ ਭਰਤੀ ਭਰਤੀ ਕਿਹਨੇ ਕਰਾਇਆ ਇਹਨੂੰ?
ਭਰਤੀ ਇਹਨਾਂ ਨੂੰ ਸਾਨੂੰ ਫੋਨ ਗਿਆ ਉੱਥੋਂ ਜੀ, ਪੈਟਰੋਲ ਪੰਪ ਤੇ ਮੇਰੇ ਯਾਰ ਬੇਲੀ ਹੈ ਜੀ, ਉਹਨਾਂ ਨੇ ਫੋਨ ਕੀਤਾ ਮੈਨੂੰ ਵੀ ਤੁਹਾਡੇ ਕੋਈ ਪਏ ਹੈ ਘਰ ਪਰਿਵਾਰ ਦੇ, ਉੱਥੋਂ ਪਤਾ ਲੱਗਿਆ ਪਿੰਡ ਦਿਆਂ ਨੂੰ, ਉਹਨਾਂ ਨੇ ਫੋਨ ਕੀਤਾ ਮੈਨੂੰ ਤੇ ਮੈਂ ਫਿਰ ਭੱਜ ਕੇ ਉੱਥੋਂ ਜੀ ਗੱਡੀ ਮੰਗਾਈ ਤੇ ਐਂਬੂਲੈਂਸ ਮਿਲਾ ਕੇ ਫਿਰ ਇਹਨਾਂ ਨੂੰ ਲੈ ਕੇ ਆਇਆ।
ਮੈਂ ਜੀ ਕਾਂਸਟੇਬਲ ਗੁਰਪਿਆਰ ਸਿੰਘ। ਅਸੀਂ ਇੱਕ ਸੌ ਬਾਰਾਂ ਗੱਡੀ ਜੋ ਆਪਣੇ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਵਿਖੇ ਚੱਲਦੀ ਹੈਗੀ ਹੈ ਮਾਨ ਸਰਕਾਰ ਦੀ ਬਦੌਲਤ, ਤੇ ਉਸ ਤੇ ਸਾਨੂੰ ਕੀ ਕੰਟਰੋਲ ਰੂਮ ਤੋਂ ਸੂਚਨਾ ਮਿਲੀ, ਜਿਸ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਦੋ ਬਾਈਕਾਂ ਦਾ ਆਪਸ ਦੇ ਵਿੱਚ ਐਕਸੀਡੈਂਟ ਹੋਇਆ ਹੈਗਾ, ਜਿੱਥੇ ਕਿ ਜ਼ਖਮੀਆਂ ਨੂੰ ਅਸੀਂ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਅਬੋਹਰ ਵਿਖੇ ਦਾਖਲ ਕਰਵਾਇਆ। ਤੇ ਉਹਨਾਂ ਦੇ ਵਿੱਚੋਂ ਕੱਲੂ ਵਿਖੇ ਐਕਸੀਡੈਂਟ ਹੋਇਆ ਸੀਗਾ, ਜਿੱਥੇ ਇੱਕ ਛਿੰਦਰਪਾਲ ਸਿੰਘ ਤੇ ਇੱਕ ਪ੍ਰਿਥੀ ਰਾਮ, ਜੋ ਕਿ ਖਿੱਪਾਂਵਾਲੀ ਦੇ ਰਹਿਣ ਵਾਲੇ ਸੀਗੇ, ਜਿਹਨਾਂ ਨੂੰ ਸਿਵਲ ਹਸਪਤਾਲ ਅਬੋਹਰ ਵਿਖੇ ਦਾਖਲ ਕਰਵਾਇਆ ਗਿਆ।
ਸੱਟਾਂ ਕਿੰਨੀਆਂ ਵੱਜੀਆਂ?
ਸੱਟ ਮਾਮੂਲੀ ਸੱਟਾਂ ਸੀ ਉਹਨਾਂ ਦੀ, ਜ਼ਿਆਦਾ ਨਹੀਂ ਸੀਗੀਆਂ।
ਹਾਦਸਾ ਕਿਵੇਂ ਵਾਪਰਿਆ, ਕੀ ਹੋਇਆ?
ਇਹਨੇ ਇਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ ਤੇ ਇਹਨਾਂ ਨੇ ਪਿੱਛੋਂ ਬਾਈਕ ਲੱਗ ਗਈ ਦੂਜੀ ਬਾਈਕ ਦੇ ਵਿੱਚ।
Dainik Savera ਟੀਵੀ ਲਈ ਬਲੌਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।